ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਆ ਬਾਈ ਤੁਹਾਡਾ? ਤੇ ਅੱਜ ਬਾਈ ਜੀ ਜਿਹੜੀ ਮੈਂ ਗੱਲਬਾਤ ਤੁਹਾਡੇ ਨਾਲ ਕਰ ਰਿਹਾ, ਉਹ ਪੰਜਾਬ ਵਾਲੇ ਦੇ ਜਿਹੜੇ ਮੁੰਡੇ ਇੱਥੇ ਪਹੁੰਚੇ ਹੋਏ ਆ ਬਾਈ, ਉਹਨਾਂ ਨਾਲ ਆਮ ਹੀ ਜਿਹੜੀ ਹੁਣ ਉਹ ਹੋ ਰਹੀ ਆ। ਤੇ ਆਹ ਮੈਂ ਜਿਹੜੀ ਤੁਹਾਡੇ ਨਾਲ ਫੋਟੋ ਸ਼ੇਅਰ ਕਰ ਰਿਹਾ ਬਾਈ, ਇਹ ਆਪਣੇ ਬਰੈਂਪਟਨ ਦੇ ਵਿੱਚ ਪੰਜਾਬੀ ਮੁੰਡੇ ਦੀ ਆ। ਤੇ ਇਸ ਮੁੰਡੇ ਦੀ ਕਹਾਣੀ ਤੋਂ ਆਪਾਂ ਇਹ ਕਹਿ ਸਕਦੇ ਹਾਂ ਵੀ ਕਈ ਵਾਰੀ ਨਾ ਬੰਦੇ ਨੂੰ ਮੌਤ ਵੀ ਯਾਰ ਧੋਖਾ ਦੇ ਜਾਂਦੀ ਆ। ਜੇ ਆਪਾਂ ਇਹ ਮੁੰਡੇ ਦੀ ਕਹਾਣੀ ਬਾਰੇ ਜਿਹੜੇ ਗੱਲਬਾਤ ਤੁਹਾਡੇ ਨਾਲ ਕਰੀਏ ਤਾਂ ਵੀਰ ਸਪਾਊਸ ਕੇਸ ਤੇ ਜਿਹੜਾ ਕੈਨੇਡਾ ਆਇਆ ਸੀਗਾ, ਸਾਰਾ ਕੁਛ ਚਲੋ ਵਧੀਆ ਚੱਲ ਰਿਹਾ ਸੀ, ਉਹਨੂੰ ਐਂ ਲੱਗਿਆ ਹੈਗਾ ਵੀ ਕੈਨੇਡਾ ਗਏ ਹੈਗੇ ਆ ਹਨਾ। ਤੇ ਅਚਾਨਕ ਬਾਈ ਜੀ ਇਹ ਬਾਈ ਦੀ ਜਿਹੜੀ ਘਰਾਂ ਵਾਲੀ ਇਹਨੂੰ ਛੱਡ ਗਈ ਹਨਾ, ਤੇ ਕਿਸੇ ਹੋਰ ਮੁੰਡੇ ਨਾਲ ਰਹਿਣ ਲੱਗ ਗਈ। ਤੇ ਮੈਂ ਤਾਂ ਇਹ ਕਹੂੰਗਾ ਬਾਈ ਅੱਜ ਦੇ ਟਾਈਮ ਦੇ ਵਿੱਚ ਸੱਠ ਸੱਤਰ ਜਿਹੜੇ ਪਰਸੈਂਟ, ਜਾਂ ਮੈਂ ਤਾਂ ਜ਼ਿਆਦਾ ਹੀ ਚਲੋ ਸੱਠ ਸੱਤਰ ਵੀ ਮੈਂ ਥੋੜ੍ਹੇ ਕਹਿ ਦਿੰਦਾ, ਵੀ ਜ਼ਿਆਦਾ ਹੀ ਕਹਿ ਦਿੰਦਾ ਵੀ ਕੇਸ ਆ ਉਹ ਇੱਦਾਂ ਦੇ ਆ ਰਹੇ ਆ। ਕਿਉਂਕਿ ਜਦੋਂ ਕੁੜੀਆਂ ਇੰਡੀਆ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਵਿਆਹ ਕਰਾਉਂਦੀਆਂ, ਉਦੋਂ ਹੁੰਦੀ ਆ ਬਾਈ ਜੀ ਉਹਨਾਂ ਦੀ ਮਜਬੂਰੀ, ਕਿਉਂਕਿ ਪੈਸੇ ਲਵਾਉਣੇ ਹੁੰਦੇ ਆ ਮਾਂ ਪਿਓ ਤੋਂ, ਉਦੋਂ ਸਾਰਾ ਕੁਛ ਮੁੰਡੇ 'ਚ ਵਧੀਆ ਲੱਗਦਾ ਹੁੰਦਾ। ਤੇ ਜਦੋਂ ਹੋ ਜਾਂਦੇ ਬਾਈ ਜੀ ਵਿਆਹ, ਫਿਰ ਇੱਥੇ ਆ ਕੇ ਬਾਈ ਜੀ ਇਹਨਾਂ ਨੂੰ ਹੋ ਜਾਂਦੀ ਆ ਆਜ਼ਾਦੀ, ਯਾਦ ਆ ਜਾਂਦੀ ਵੀ ਅਸੀਂ ਤਾਂ ਆਜ਼ਾਦ ਹਾਂ, ਵੀ ਸਾਡਾ ਤਾਂ ਸਾਡੇ ਮਾਂ ਪਿਓ ਨੇ ਆਪਦੀ ਮਰਜ਼ੀ ਨਾਲ ਕੀਤਾ ਸੀ, ਅਸੀਂ ਸਾਡੀ ਤਾਂ ਮਰਜ਼ੀ ਨਹੀਂ ਸੀ। ਚਲੋ ਇਹ ਗੱਲ ਹੋਰ ਆ ਬਾਈ। ਤੇ ਮੁੰਡੇ ਦਾ ਕੀ ਬਣਿਆ ਬਾਈ, ਜਦੋਂ ਘਰਾਂ ਵਾਲੀ ਰਹਿਣ ਲੱਗ ਗਈ ਪਾਸੇ ਆਸੇ, ਤਾਂ ਵੀਰ ਨੇ ਬਾਈ ਕਹਿੰਦੇ ਹੁੰਦੇ ਆ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਤੇ ਇੱਕ ਬ੍ਰਿਜ ਤੋਂ ਜਿਹੜੀ ਇਹਨੇ ਛਾਲ ਮਾਰਤੀ। ਬ੍ਰਿਜ ਤੋਂ ਛਾਲ ਮਾਰਨ ਤੋਂ ਬਾਅਦ ਮੌਤ ਤਾਂ ਬਾਈ ਨੂੰ ਨਹੀਂ ਆਈ ਬਾਈ, ਪਰ ਬਾਈ ਦੇ ਗਿੱਟੇ ਆ ਜਿਹੜੇ ਉਹ ਪੂਰੀ ਤਰ੍ਹਾਂ ਟੁੱਟ ਚੁੱਕੇ ਆ ਤੇ ਹੋਰ ਵੀ ਜਿਹੜੇ ਲੱਕ ਲੁੱਕ ਤੇ ਵੀ ਜਿਹੜੀ ਵੀਰ ਨੂੰ ਇੰਜਰੀ ਆ ਜਿਹੜੀ ਉਹ ਆਈ ਹੋਈ ਆ। ਤੇ ਇਸ ਟਾਈਮ ਬਾਈ ਦਾ ਜਿਹੜਾ ਵਰਕ ਪਰਮਿਟ ਜਾਂ ਰਹਿਣ ਦਾ ਸਟੇਟਸ ਆ ਉਹ ਵੀ ਐਕਸਪਾਇਰ ਹੋ ਚੁੱਕਿਆ। ਤੇ ਇੱਕ ਆ ਬਾਈ ਨਰਿੰਦਰ ਨੇ ਬਾਈ ਦਾ ਗੋ ਫੰਡ ਚਲਾਇਆ ਹੈਗਾ ਵੀ, ਕਿਉਂਕਿ ਹੁਣ ਇਹਦੇ ਕੋਲ ਖਾਣ ਪੀਣ ਨੂੰ ਵੀ ਕੁਛ ਹੈ ਨਹੀਂ ਬਾਈ, ਤੇ ਇੱਥੇ ਨਹੀਂ ਬਾਈ ਕਿਸੇ ਦੀ ਕੋਈ ਸਹਾਇਤਾ ਕਰ ਸਕਦਾ ਕਿਉਂਕਿ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ ਇੰਨਾ। ਤੇ ਗੋ ਫੰਡ ਦੇ ਥਰੂ ਬਾਈ ਦੀ ਜਿਹੜਾ ਮੈਂ ਤਾਂ ਕਹਿਣਾ ਅੱਧ ਮਰੀ ਲਾਸ਼ ਨੂੰ ਹਨਾ ਜਿਹੜਾ ਉਹ ਇੰਡੀਆ ਭੇਜਿਆ ਜਾਣਾ ਹੈਗਾ। ਤੇ ਜੇ ਕੋਈ ਕੈਨੇਡਾ ਵਾਲਾ ਜਾਂ ਕੋਈ ਆਸੇ-ਪਾਸੇ ਵਾਲਾ ਬਾਈ ਵੀਰ ਹਨਾ ਦਾਨ ਕਰ ਸਕਦਾ, ਜਿੰਨੇ ਜੋਗੇ ਵੀ ਹੈਗੇ ਆ ਹਨਾ, ਜ਼ਰੂਰ ਕਰਿਓ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਆਮ ਹੀ ਦੇਖਣ ਨੂੰ ਮਿਲ ਜਾਂਦੀਆਂ। ਪਰ ਬਾਈ ਜੀ ਹੁਣ ਹਾਲਾਤ ਇਹ ਬਣੇ ਹੋਏ ਆ ਵੀ ਜਿਹੜੇ ਗੋ ਫੰਡ ਦੇਣ ਵਾਲੇ ਆ ਨਾ ਬਾਈ, ਕਿਤੇ ਨਾ ਕਿਤੇ ਉਹ ਵੀ ਯਾਰ ਇਹ ਗੱਲਾਂ ਸੋਚਣ ਲੱਗ ਗਏ ਯਾਰ ਵੀ ਹੁਣ ਕਿੰਨਾ ਕੁ ਬੰਦਾ ਯਾਰ ਗੋ ਫੰਡ ਵੀ ਦੇਈ ਜਾਊਗਾ, ਹਨਾ। ਸੋ ਬਾਈ ਜੀ ਮੇਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਸੱਚੀਆਂ ਹੈਗੀਆਂ, ਪਰ ਕਈ ਵਾਰੀ ਨਾ ਥੋੜ੍ਹਾ ਜਿਹਾ ਮਾੜੇ ਹਾਜ਼ਮੇ ਵਾਲਿਆਂ ਨੂੰ ਉਹ ਪਚਦੀਆਂ ਨਹੀਂ ਗਾ। ਸੱਚ ਸੁਣਨਾ ਚਾਹੁੰਦੇ ਤਾਂ ਬਾਈ ਜੀ ਆਪਣਾ ਪੇਜ ਫੋਲੋ ਕਰ ਲਿਓ ਤੇ ਜਿਹੜਾ ਬਾਈ ਜੀ ਵੀਰ ਦੇ ਲਈ ਦਾਨ ਕਰ ਸਕਦਾ ਜ਼ਰੂਰ ਕਰਿਓ ਜੋ। ਬਹੁਤ ਬਹੁਤ ਧੰਨਵਾਦ ਜੀ।